ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ Guri Virk Dangian ਤੇ ਅ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬੈਠੇ ਹਾਂ ਜੀ ਕਨੇਡਾ ਦੇ ਸ਼ਹਿਰ ਬਰੈਂਪਟਨ ਦੇ ਵਿੱਚ ਤੇ ਨਾਲ ਆ ਜੀ ਆਪਣੇ ਨਾਨਾ ਜੀ ਚਮਕੌਰ ਸਿੰਘ ਤੂਰ, ਪਿੰਡ ਸ਼ੇਰਪੁਰਾ। ਤੇ ਇਹਨਾਂ ਦੀ ਨਾ ਮੈਂ ਕਾਪੀ ਪੜ੍ਹੀ ਆ ਕੇ ਤੇ ਬਾਅਦ 'ਚ ਇਹਨਾਂ ਤੋਂ ਮੈਂ ਗੀਤ ਸੁਣੇ, ਬੜੇ ਸੋਹਣੇ ਸੋਹਣੇ ਲਿਖੇ ਹੋਏ ਆ ਇਹਨਾਂ ਨੇ, ਕਾਫੀ ਟੌਪਿਕ ਤੇ ਲਿਖੇ ਹੋਏ ਆ ਇਹਨਾਂ ਨੇ, ਜਿ- ਜਿੱਦਾਂ ਅ, ਮਤਲਬ ਬਹੁਤ ਹੀ ਜ਼ਿਆਦਾ ਸੋਹਣਾ ਲਿਖਿਆ ਹੋਇਆ ਤੇ ਇਹਦੇ ਵਿੱਚੋਂ ਦੋ ਤਿੰਨ ਗੀਤ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੇ। ਮੈਂ ਨਾਨਾ ਜੀ ਨੂੰ ਮੈਂ ਕਿਹਾ ਤੁਸੀਂ ਸੁਣਾਓ, ਆਪਾਂ ਸ਼ੇਅਰ ਕਰਾਂਗੇ ਸਾਰਿਆਂ ਨਾਲ ਤੇ ਤੁਸੀਂ ਸੁਣੋ ਕਿਰਾਂ। ਤੇ ਜਿਹੜਾ ਆਹ ਗੀਤ ਆਪਾਂ ਸੁਣਨ ਲੱਗੇ ਹਾਂ, ਇਹ ਹੈਗਾ ਜੀ ਕਨੇਡਾ ਦੇ ਹਾਲਾਤਾਂ ਤੇ। ਤੇ ਕਨੇਡਾ ਨਾਨਾ ਜੀ ਆਏ, ਇਹਨਾਂ ਨੇ ਕਿੱਦਾਂ ਇੱਥੇ ਦੇਖਿਆ ਹੈ ਨਾ, ਕੀ ਫੀਲ ਕੀਤਾ, ਉਹ ਆਪਾਂ ਸੁਣਦੇ ਹਾਂ ਨਾਨਾ ਜੀ ਤੋਂ। ਹਾਂਜੀ ਨਾਨਾ ਜੀ।
ਇੰਡੀਆ ਬੈਠੇ ਕਰਨ ਚਹੇਡਾਂ, ਕੇਰਾਂ ਦੇਖੋ ਤੁਸੀਂ ਕਨੇਡਾ ਛਿੰਬਰ ਲਾਈ ਹੋਈ ਆ, ਵਿਹਲੜ ਦੁਨੀਆ ਸਾਰੀ ਪੜਨੇ ਪਾਈ ਹੋਈ ਆ। ਜਿਹੜਾ ਕਰਦਾ ਨੀ ਕੰਮ ਧੰਦਾ, ਉਹ ਵੀ ਬਣ ਜਾਂਦਾ ਹੈ ਬੰਦਾ। ਉੱਠਦਾ ਸੁਬਾਹ ਸਵੇਰੇ ਜੀ, ਗਿਆ ਕੰਮ ਤੇ ਮੁੜਦਾ ਘਰ ਨੂੰ ਤਕੜੇ ਨੇਰੇ ਜੀ। ਕੰਮ ਦੀ ਆਪ ਸਕੀਮ ਬਣਾਉਣੀ, ਸਬਜ਼ੀ ਰੋਟੀ ਨਾਲ ਪਕਾਉਣੀ, ਸੌਦੇ ਆਪ ਲਿਆਉਣੇ ਜੀ। ਵਿਹਲੇ ਟਾਈਮ ਵਿੱਚ ਕੱਪੜੇ ਧੋ ਕੇ ਆਪ ਸੁਕਾਉਣੇ ਜੀ। ਉਹ ਸਾਰੇ ਹੋਏ ਫਿਰਦੇ ਬੋਲੇ, ਹੈ ਨੀ ਟਾਈਮ ਕਿਸੇ ਦੇ ਕੋਲੇ, ਕੰਮ ਬੜਾ ਹੈ ਔਖਾ ਜੀ। ਮੈਨੂੰ ਇੱਥੇ ਕੋਈ ਨੀ ਬੰਦਾ ਦਿਸਿਆ ਸੌਖਾ ਜੀ। ਉਹ ਸੌਂਦਾ ਰਾਤ ਕੋਈ ਨੀ ਸਾਰੀ, ਰਹਿੰਦੀ ਮਤ ਸਭਨਾਂ ਦੀ ਮਾਰੀ, ਫਿਕਰ ਹੈ ਰਹਿੰਦਾ ਧੰਦਿਆਂ ਦਾ, ਮਾੜੇ ਪਾਸੇ ਖਿਆਲ ਨਹੀਂ ਜਾਂਦਾ ਸਿਆਣੇ ਬੰਦਿਆਂ ਦਾ। ਮੇਰੀ ਗੱਲ ਮੁੰਡੇ ਕੁੜੀਆਂ ਕੰਮ ਤੇ ਜਾਂਦੇ, ਬੁੱਢੀਆਂ ਬੁੱਢੇ ਲੱਗ ਕਮਾਂਦੇ, ਜਾ ਕੇ ਤੋੜਨ ਬੇਰੀ ਜੀ। ਆਉਂਦੀ ਰੋਜ਼ ਚੌਂਕ ਵਿੱਚ ਗੱਡੀ, ਲੱਗਦੀ ਹੈ ਨੀ ਦੇਰੀ ਜੀ। ਮੇਰੀ ਗੱਲ ਸੁਣ ਸੇਵਾਦਾਰਾ, ਕੰਮ ਤਾਂ ਕਰਨਾ ਪੈਣਾ ਸਾਰਾ, ਇਹੀ ਪਈ ਅੜਾਉਣੀ ਆ। ਕੰਮ ਧੰਦਾ ਕੋਈ ਲੱਭ ਲਾ ਜੇ ਜ਼ਿੰਦਗੀ ਸਫਲ ਬਣਾਉਣੀ ਆ।
ਹਾਂ ਬਈ, ਕੰਮ ਧੰਦਾ ਲੱਭ ਲਓ ਜੇ ਕਨੇਡਾ 'ਚ ਜ਼ਿੰਦਗੀ ਸਫਲ ਬਣਾਉਣੀ ਆ। ਤੇ ਜੇ ਵਧੀਆ ਲੱਗਿਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।